ਤੇ ਆਹ ਵੀਡੀਓ ਉਹਨਾਂ ਵੀਰ ਭਾਈਆਂ ਲਈ ਹੈ ਜਿਨ੍ਹਾਂ ਨੇ VFS global 'ਚ ਫਾਈਲ ਸਬਮਿਟ ਕਰਨੀ ਆ, ਕਿਉਂਕਿ ਨਵੇਂ ਰੂਲ 'ਚ ਆ ਚੁੱਕੇ ਨੇ। ਨਵੇਂ ਰੂਲ ਦੇ ਹਿਸਾਬ ਨਾਲ ਫਾਈਲ ਸਬਮਿਟ ਕਰਾਓ, ਨਾਲ ਹੀ ਤੁਹਾਨੂੰ ਫਾਇਦਾ, ਨਾਲ ਹੀ ਤੁਹਾਡਾ ਵੀਜ਼ਾ ਲੱਗ ਜਾਊ, ਕੱਲ੍ਹ ਨੂੰ ਕੋਈ ਦਿੱਕਤ ਨਾ ਹੋਵੇ। ਤੇ ਤਿੰਨ ਚਾਰ ਚੀਜ਼ਾਂ ਐਡ ਹੋਈਆਂ ਨੇ, ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ ਤੇ ਦੁਬਾਰਾ ਫੇਰ ਦੱਸ ਦਿੰਦਾ ਤੁਹਾਨੂੰ। ਤੇ ਪਹਿਲਾਂ ਵਾਂਗੂ ਥੋੜ੍ਹੇ ਡਾਕੂਮੈਂਟ ਤਾਂ ਪਹਿਲਾਂ ਵਾਂਗੂ ਹੀ ਨੇ, ਜਿਹ 'ਚ ਤੁਹਾਨੂੰ ਅਪਾਇੰਟਮੈਂਟ ਲੈਟਰ ਚਾਹੀਦਾ, ਐਪਲੀਕੇਸ਼ਨ ਫਾਰਮ ਚਾਹੀਦੀ ਆ, ਡੰਮੀ ਟਿਕਟ ਚਾਹੀਦੀ ਆ ਅਤੇ 35-45 ਦੀਆਂ ਦੋ ਫੋਟੋਆਂ ਚਾਹੀਦੀਆਂ ਨੇ 80% ਫੇਸ ਦੇ ਨਾਲ। ਉਹ ਤੋਂ ਬਾਅਦ ਜਿਹੜੀ ਨਵੀਂ ਚੀਜ਼ ਐਡ ਹੋਈ ਆ, 30,000 ਕਵਰਿੰਗ ਤੁਹਾਡੀ ਇੰਸ਼ੋਰੈਂਸ ਹੋਣੀ ਚਾਹੀਦੀ ਆ, 30,000 ਯੂਰੋ ਮੈਕਸੀਮਮ ਹੋਣੀ ਚਾਹੀਦੀ ਆ। ਤੁਸੀਂ 50,000 ਲੈ ਲਓ, 50,000 ਯੂਰੋ ਦੀ ਲੈ ਲਓ ਕਵਰਿੰਗ ਅਤੇ ਉਹ ਵੀ ਵਧੀਆ ਅਤੇ ਬਹੁਤ Benefit ਨੇ, ਉਹ ਲੱਗਣੀ ਆ। ਉਹਦੇ ਵਿੱਚ 1 ਮਹੀਨੇ ਤੋਂ ਲੈ ਕੇ 6 ਮਹੀਨਿਆਂ ਤੱਕ ਲਾ ਸਕਦੇ ਹੋ, ਪਰ VFS centre ਕਹਿੰਦਾ ਵੀ ਤੁਸੀਂ 6 ਮਹੀਨਿਆਂ ਦੀ ਲਾਵੋ। ਅਤੇ ਉਹ ਤੋਂ ਬਾਅਦ ਤੁਹਾਨੂੰ nulla osta ਚਾਹੀਦਾ, dichiarazione ਅਤੇ ਫੇਸ ID ਤੁਹਾਨੂੰ ਅਟੈਸਟਡ ਚਾਹੀਦੀ ਆ। ਅਤੇ ਇੱਕ ਉੱਧਰੋਂ ਤੁਹਾਨੂੰ ਆਪਣਾ contratto ਚਾਹੀਦਾ। Contratto ਉਹ ਚਾਹੀਦਾ ਜਦੋਂ ਆਪਾਂ ਫਾਈਲਿੰਗ ਤਿਆਰ ਕਰਦੇ ਹੁੰਦੇ ਹਾਂ, ਉਦੋਂ contratto ਲੱਗਦਾ ਹੁੰਦਾ ਵੀ ਕਿੰਨੇ ਘੰਟੇ ਕੰਮ ਕਰੂ, ਕਿੰਨੀ ਸੈਲਰੀ ਹੋਊ, ਕੀ ਕੁਛ ਦੇਵਾਂਗੇ, ਉਹਦਾ PDF ਚਾਹੀਦਾ। ਅਤੇ ਇੱਕ ਤੁਹਾਡਾ ਸਰਪੰਚ ਵਾਲਾ ਅਤੇ ਕਚਹਿਰੀ ਵਾਲਾ, ਉਹ ਤੁਹਾਨੂੰ ਪਤਾ ਹੀ ਆ ਡਾਕੂਮੈਂਟ। ਬਾਕੀ ਜੇ ਹੋਰ ਕੋਈ ਡਾਕੂਮੈਂਟ ਰਹਿ ਗਿਆ ਹੋਇਆ ਤਾਂ ਮੇਨ ਮੈਂ ਮੈਸੇਜ 'ਚ ਦੱਸ ਦੂੰ। ਮੇਨ ਤੁਹਾਨੂੰ ਇੰਸ਼ੋਰੈਂਸ ਚਾਹੀਦੀ ਆ, dichiarazione ਅਤੇ ਫੇਸ ID attested ਚਾਹੀਦੀ ਹੈ, ਇੱਕ ਤੁਹਾਨੂੰ contratto ਚਾਹੀਦਾ, ਉਹ ਵੀ ਜਦੋਂ ਫਾਈਲ ਤਿਆਰ ਕਰਦੇ ਹੁੰਦੇ ਸਟਾਰਟਿੰਗ 'ਚ ਉਹ ਚਾਹੀਦਾ।